ਨਮਸਕਾਰ, ਇੱਕ ਸੌ ਅੱਠ। ਹਾਂਜੀ ਜੀ, ਕੀ ਐਮਰਜੈਂਸੀ ਹੈ ਜੀ?
ਅਸੀਂ ਪੰਜਾਬ ਨੂੰ ਹੈਲਥ ਦੇ ਮਾਮਲੇ 'ਚ ਨੰਬਰ ਇੱਕ ਬਣਾਉਣਾ ਹੈ, ਇਹ ਸਾਡਾ ਮਿਸ਼ਨ ਹੈ। ਕਿਸੇ ਦੀ ਜ਼ਿੰਦਗੀ ਇੱਕ ਮਿੰਟ ਨਾਲ ਬਚਦੀ ਹੋਵੇ ਤਾਂ ਇਹ ਤੋਂ ਵੱਡਾ ਪੁੰਨ ਕੋਈ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ। ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਬਚ ਸਕਦੀ ਹੈ।
ਅੱਜ ਦੀ ਘੜੀ ਪੂਰੇ ਪੰਜਾਬ ਦੇ ਵਿੱਚ ਤਿੰਨ ਸੌ ਛਪੰਜਾ ਗੱਡੀਆਂ ਇਸ ਇੱਕ ਸੌ ਅੱਠ ਐਂਬੂਲੈਂਸ ਦੇ ਸੇਵਾ ਦੇ ਅੰਤਰਗਤ ਪੰਜਾਬ ਦੇ ਹਰ ਕੋਨੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਆਪਦੀ ਸੇਵਾ ਨਿਭਾ ਰਹੀਆਂ। ਅਗਰ ਅਸੀਂ ਗੱਲ ਕਰੀਏ ਇੱਕ ਸੌ ਅੱਠ ਐਂਬੂਲੈਂਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲਾਈਫ ਸੇਵਿੰਗ ਇਕਵਿਪਮੈਂਟ, ਜਿੱਦਾਂ ਕਿ B P instrument, suction machine, nebulizer, oxygen system, ਇਹ ਸਾਰਾ ਕੁਝ ਔਰ ਬਹੁਤ ਹੀ ਲਾਈਫ ਸੇਵਿੰਗ ਦਵਾਈਆਂ ਵੀ ਇਹਦੇ ਵਿੱਚ ਮੌਜੂਦ ਰਹਿੰਦੀਆਂ ਹਨ।
ਬਿਲਕੁਲ ਲੇਟੈਸਟ ਇਕਵਿਪਮੈਂਟਸ ਦੇ ਨਾਲ ਲੈਸ ਐਂਬੂਲੈਂਸਸ ਜਿਹੜੀਆਂ ਨੇ ਉਹ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਸ਼ਹਿਰੀ ਖੇਤਰ 'ਚ ਪੰਦਰਾਂ ਮਿੰਟ ਤੇ ਪੇਂਡੂ ਖੇਤਰ 'ਚ ਵੀਹ ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਜੀਪੀਐਸ ਸਿਸਟਮ ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਹਾਲ ਤੱਕ ਇਸ ਐਂਬੂਲੈਂਸ ਸੇਵਾ ਨੇ ਤੀਹ ਲੱਖ ਤੋਂ ਜ਼ਿਆਦਾ ਲੋਕਾਂ ਦੀ ਪੰਜਾਬ ਦੇ ਵਿੱਚ ਜਾਨ ਬਚਾਈ ਹੈ।
ਸਿਹਤ ਪੱਖੋਂ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਲਿਆਉਣੀ ਚਾਹੁੰਦੇ ਹਾਂ, ਕਿਉਂਕਿ ਸਿਹਤਮੰਦ ਪੰਜਾਬ ਵੀ ਸਾਡੀ ਗਰੰਟੀ ਸੀ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।